ਫਿਰ ਆਹ ਤੇ ਕੁਝ ਦੂਰ ਦੀਆਂ ਗੱਲਾਂ ਨਹੀਂ ਕਿ ਜੂਨ 1984 ਦੇ ਵਿੱਚ ਵੇਖੋ ਜੀ, ਸ਼ਬਦ ਕਿਹੋ ਜਿਹਾ ਵਰਤਿਆ ਹੈ ਕਿ ਅਸੀਂ ਆਪਰੇਸ਼ਨ ਕੀਤਾ ਹੈ ਬਲੂ ਸਟਾਰ। ਯਾਦ ਰੱਖਣਾ, ਆਪਰੇਸ਼ਨ ਸ਼ਬਦ ਉਸ ਵਾਸਤੇ ਵਰਤਿਆ ਜਾਂਦਾ ਹੈ ਜੋ ਚੀਜ਼ ਗਲਤ ਹੋਵੇ। ਗਲਤ ਨੂੰ ਠੀਕ ਕਰਨ ਵਾਸਤੇ ਡਾਕਟਰ ਕਹਿੰਦਾ ਹੈ ਇਸ ਦਾ ਆਪਰੇਸ਼ਨ ਕਰਨਾ ਪਏਗਾ। ਤੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਾਹ ਕੇ, ਗੁਰਦੁਆਰਾ ਸਾਹਿਬ ਨੂੰ ਢਾਹ ਕੇ, ਗੁਰੂ ਗ੍ਰੰਥ ਸਾਹਿਬ ਪਾਵਨ ਮਹਾਰਾਜ ਦੇ ਸਰੂਪਾਂ ਨੂੰ ਗੋਲੀਆਂ ਲਗਾ ਕੇ, ਦੁੱਧ ਚੁੰਘਦੇ ਬੱਚਿਆਂ ਨੂੰ ਜਿਹੜਾ ਹੈ ਉਹ ਮਾਰ ਕੇ, ਪਰਕਰਮਾ ਦੇ ਵਿੱਚ ਮਾਤਾਵਾਂ ਭੈਣਾਂ ਦੇ ਨਾਲ ਰੇਪ ਹੋਏ, ਉਹਨਾਂ ਵਾਸਤੇ ਇਹ ਸ਼ਬਦ ਵਰਤਦੇ ਹਨ ਕਿ ਅਸੀਂ ਆਪਰੇਸ਼ਨ ਕੀਤਾ ਹੈ। ਲਾਹਨਤ ਹੈ ਐਸੇ ਲੋਕਾਂ ਦੇ ਉੱਪਰ। ਤੇ ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਕਿ ਲਾਲ ਕ੍ਰਿਸ਼ਨ ਅਡਵਾਨੀ ਆਪਣੀ ਕਿਤਾਬ ਨੂੰ ਲਿਖ ਰਿਹਾ ਤੇ ਸਿੱਖਾਂ ਨੂੰ ਕਿੱਥੇ ਲਿਆ ਕੇ ਖੜ੍ਹਾ ਕਰ ਰਿਹਾ ਹੈ। ਤੇ ਭਾਰਤ ਸਰਕਾਰ ਕਹਿੰਦੀ ਹੈ ਅਸੀਂ ਉਸ ਨੂੰ ਭਾਰਤ ਰਤਨ ਦਾ ਜਿਹੜਾ ਹੈ ਪੁਰਸਕਾਰ ਦੇਵਾਂਗੇ। ਯਾਦ ਰੱਖਣਾ, ਜਿੰਨੇ ਵੀ ਇਹ ਘੱਲੂਘਾਰੇ ਹੋਏ, ਇਹ ਉਹਨਾਂ ਲੋਕਾਂ ਨੇ ਤਾਂ ਇਹ ਕਤਲੇਆਮ ਕੀਤਾ ਕਿ ਇਹਨਾਂ ਦੀ ਹੋਂਦ ਖਤਮ ਕੀਤੀ ਜਾਏ, ਇਹਨਾਂ ਦੇ ਗ੍ਰੰਥ ਨੂੰ ਖੋਹਿਆ ਜਾਏ, ਇਹਨਾਂ ਦੇ ਬੱਚਿਆਂ ਨੂੰ ਖਤਮ ਕੀਤਾ ਜਾਏ ਕਿ ਇਹ ਜਿਹੜੀ ਕੌਮ ਹੈ ਸਦਾ ਵਾਸਤੇ ਇਤਿਹਾਸ ਦੇ ਪੰਨਿਆਂ ਤੋਂ ਇਹ ਮਿਟ ਜਾਏ। ਤੇ ਜੋ ਸਾਡੇ ਨਾਲ 1984 ਦੇ ਵਿੱਚ ਵਾਪਰਿਆ, ਤੇ ਯਾਦ ਰੱਖਣਾ, ਸਾਡੇ ਕੋਲ SIKH REFRENCE LIBRARY ਸੀ ਸਿੱਖਾਂ ਦੇ ਕੋਲ। ਅੱਜ ਸਾਡੇ ਮਨ ਦੇ ਵਿੱਚ ਮਨ ਮੁਟਾਵ ਨੇ ਨਾ ਕਿ ਇਸ ਗ੍ਰੰਥ ਨੂੰ ਮੰਨਣਾ ਹੈ ਕਿ ਨਹੀਂ ਮੰਨਣਾ, ਆਹ ਇਤਿਹਾਸ ਖਰਾ ਉਤਰਦਾ ਕਿ ਨਹੀਂ ਉਤਰਦਾ, ਇਹ ਮਨ ਦੀ ਦੁਬਿਧਾ ਕੀ ਹੈ ਇਸ ਗ੍ਰੰਥ ਦੇ ਬਾਬਤ। ਸਾਨੂੰ ਆਪਸ ਵਿੱਚ ਲੜਾਉਣ ਵਾਸਤੇ ਸਾਡੇ ਕੋਲ SIKH REFRENCE LIBRARY ਖੋਹੀ ਗਈ। ਕਿਸੇ ਨੂੰ ਫੜਨਾ ਮਕਸਦ ਨਹੀਂ ਸੀ ਕਿ ਅਸੀਂ ਫੜਨ ਵਾਸਤੇ ਹਮਲਾ ਕਰ ਰਹੇ ਹਾਂ। ਸਾਡੇ ਗ੍ਰੰਥਾਂ ਦਾ, ਲਿਟਰੇਚਰ ਦਾ ਨੁਕਸਾਨ ਕੀਤਾ ਗਿਆ। ਇੱਕ ਆਪ ਜੀ ਨਾਲ ਬੇਨਤੀ ਨੂੰ ਹੋਰ ਸਾਂਝਾ ਕਰਦਾ, ਜਿੰਨਾ ਤੱਕ ਅਸੀਂ ਪੜ੍ਹਨ ਤੋਂ ਅਵੇਸਲੇ ਰਹਾਂਗੇ।